ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਬਾਈ ਜਗਮੀਤ ਕੋਲੇ ਸੱਜਣੋਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਵਹਿੜ ਆ ਬਾਈ ਕੋਲੇ, ਦੂਜਾ ਸੂਆ ਗੱਭਣ ਆ ਤੇ ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ, ਨਾਂ ਦੱਸੀ ਬਾਈ।
ਮੇਰਾ ਨਾਮ ਜਗਮੀਤ ਸਿੰਘ ਜੀ, ਪਿੰਡ ਵੜਿੰਗ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ, ਇੱਕ ਵਾਰੀ ਨੰਬਰ ਵੀ ਦੱਸ ਦੀ ਬਾਈ ਆਪਣਾ।
ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਤੇ ਅੱਜ ਬਾਈ ਇੱਕ ਨਗ ਹੀ ਆ।
ਇੱਕ ਨਗ ਹੀ ਹੈ ਜੀ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਦੂਜਾ ਸੂਆ ਜੀ, ਮੂੰਹ ਚਾਰ ਦੰਦ ਦਾ ਜੀ ਨਾਲ ਪਹਿਲੇ ਸੂਏ ਦੀ।
ਦੂਜਾ ਸੂਆ, ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਪਹਿਲੇ ਸੂਏ ਮਾਲਕਾਂ ਨੇ ਕਿੰਨਾ ਕੁ ਦੁੱਧ ਦੱਸਿਆ ਬਾਈ?
ਮਾਲਕਾਂ ਨੇ ਸੋਲਾਂ ਕਿਲੋ ਚੋਇਆ ਜੀ ਇਹਦੇ ਭਲੂਣ ਥੱਲੇ।
ਸੋਲਾਂ ਕਿੱਲੋ ਪਹਿਲੇ ਸੂਏ।
ਹਾਂਜੀ ਹਾਂਜੀ।
ਠੀਕ ਹੈ, ਐਤਕੀ ਕੀ ਅਨੁਮਾਨ ਕਰਦੇ ਆ?
ਮੰਨ ਲਓ ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਦੇ ਦੂਗੀ ਜੀ। ਇਹਦੇ ਹੈਗੇ ਸਤਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਸਤਾਈ ਤਰੀਕ ਨੂੰ, ਅੱਜ ਵੀਹ ਤਰੀਕ।
ਉੱਤੇ ਜਿਹੜੀ ਕ੍ਰਾਸ ਗਾਂ ਇਹ ਪੰਜ ਚਾਰ ਦਿਨ ਉੱਤੇ ਲੈ ਜਾਂਦੀ ਲੈ ਜਾਂਦੀ ਹੈ ਜ਼ਰੂਰ।
ਠੀਕ ਆ, ਅੱਜ ਜਾਣੀ ਕਿ ਵੀਹ ਤਰੀਕ ਹੋ ਗਈ।
ਹਾਂਜੀ, ਮੇਨ ਗੱਲ ਬਹੁਤ ਆ ਜੀ, ਇਹ ਸੀਲ ਠੰਡੀ ਬਹੁਤ ਆ, ਭਾਵੇਂ ਆਈਂ ਬਹਿ ਜਾਓ।
ਲਓ ਬਈ, ਸੀਲ ਠੰਡੀ ਦੀ ਗੱਲ ਕਰੀਏ ਨਾ, ਵਾਕਈ ਦੋਸਤੋ ਬਹੁਤ ਠੰਡੀ ਸੀਲ ਆ, ਦੇਖ ਸਕਦੇ ਆ। ਬਾਕੀ ਥਣ ਵੀ ਦੋਸਤੋ ਕਰਮ ਵਾਲੀ ਸੋ
ਥਾਣ ਵੇਖੋ ਜੀ, ਕੱਲੀ ਦਾ ਅੱਡੋ ਅੱਡੀ ਥਾਣ ਆ, ਪੀੜੀਆਂ ਦੇ ਪਾਵੇ ਵਰਗੇ ਜੀ।
ਕੱਲਾ ਕੱਲਾ ਥਣ ਲੱਗਿਆ ਦੋਸਤੋ। ਗੈ ਵੀ ਜਮਾਂ ਐ ਸੇਮ ਆ ਦੋਸਤੋ, ਜਿਵੇਂ ਮਿਣਤੀ ਗਿਣਤੀ ਚ ਲਾਏ ਹੁੰਦੇ ਨਾ ਥਣ, ਕੱਲਾ ਕੱਲਾ ਥਣ ਦੋਸਤੋ, ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਆ ਤੇ ਗੈ ਵੀ ਦੋਸਤੋ ਬਹੁਤ ਸੋਹਣਾ।
ਇਹ ਕਈ ਬੰਦੇ ਕਹਿ ਦਿੰਦੇ ਜੀ ਸਾਹੀਵਾਲ ਗਾਂ ਗਰਮ ਵਾਲੀ ਹੁੰਦੀ ਹੈ, ਇਹ ਰਾਣੀ ਗਾਂ ਜੀ, ਬਹੁਤ ਵਧੀਆ ਸੀਲ ਠੰਡੀ ਮੱਝ ਵਰਗੀ ਗਾਂ ਜੀ।
ਲਓ ਵੀ ਧੁੰਨੀ ਵੇਖ ਸਕਦੇ ਆ ਤੇ ਬਾਕੀ ਝਾਲਰ ਵੇਖ ਸਕਦੇ ਆ। ਬਿਲਕੁਲ ਦੋਸਤੋ ਜਮਾਂ ਅਚਾ ਨਹੀਂ ਮੰਨਦੀ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਇਹੋ ਜਿਹੀ ਵਹਿੜ ਨੂੰ ਤਾਂ ਦੋਸਤੋ ਭਾਵੇਂ ਨਿਆਣਾ ਵੀ ਨਾ ਲਾਓ ਤਾਂ ਵੀ।
ਇਹ ਰਾਣੀ ਗਾਂ ਜੀ, ਇਹਨੂੰ ਕਹਿ ਦਿੰਦੇ ਜੀ ਸੀਲ ਠੰਡੀ ਗਾਂ, ਵਧੀਆ ਘਰੇ ਰੱਖ।
ਲਓ ਲਓ ਬਈ, ਵਾਕਈ ਦੋਸਤੋ ਭਾਈ ਦੀ ਗੱਲ ਸਹੀ ਆ, ਠੰਡਾ ਸੀਲ ਦੋਸਤੋ ਪਸ਼ੂ ਜਿਹੜਾ ਹੁੰਦਾ ਨਾ, ਤੇ ਵਾਕਈ ਦੋਸਤੋ ਵਾਹ ਵਾਹ।
ਉਹ ਐ ਨੀ ਕਿ ਕਿਹੜੇ ਮਰਜ਼ੀ ਪਾਸੇ, ਭਾਵੇਂ ਪੁੱਠੇ ਪਾਸੇ ਬਹਿ ਕੇ ਵੀ ਹੱਥ ਚੋਈ ਚੱਲੋ, ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਓ।
ਠੀਕ ਆ, ਲਓ ਬਈ
ਸਾਹੀਵਾਲ ਗਾਂ ਇੱਕ ਪਾਸੇ ਨਹੀਂ ਬਹਿਣ ਦਿੰਦੀ, ਇਹ ਦੋਵੇਂ ਪਾਸੇ ਬਹਿ ਕੇ ਭਾਵੇਂ ਚਵਾਈ ਕਰ ਲਓ।
ਵੇਖ ਸਕਦੇ ਆ ਬਾਈ ਹੱਥ ਮਾਰਿਆ ਤੇ ਜਮਾਂ ਆਰਾਮ ਨਾਲ ਖੜੀ ਹੈ ਦੋਸਤੋ। ਬਾਈ ਪਹਿਲਾਂ ਵੀ ਹੱਥ ਮਾਰ ਰਿਹਾ ਸੀ ਤੇ ਗਾਲਾਂ ਪੱਟ ਕੇ ਖੜੀ ਸੀਗੀ। ਵੇਖ ਸਕਦੇ ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਸੱਤ ਦਿਨਾਂ ਦੀ ਦੋਸਤੋ ਜੇ ਗੱਲ ਕਰੀਏ ਨਾ, ਬਾਈ ਦੇ ਦੱਸਣ ਮੁਤਾਬਕ ਵੀ ਸਤਾਈ ਨੂੰ ਦਿਨ ਪੂਰੇ ਆ ਤੇ ਅੱਜ ਵੀਹ ਤਰੀਕ ਆ ਤੇ ਸੱਤ ਕੁ ਦਿਨ ਪਏ ਆ ਬਾਈਆਂ ਦਾ। ਤੇ ਬਾਈ ਇਹਦਾ ਸੀਮਨ ਰਿਕਾਰਡ ਤਾਂ ਨਹੀਂ ਕੋਈ ਮਾਲਕਾਂ?
ਸੀਮਰ ਘਾਟ ਨਹੀਂ ਜੀ, ਊਂ ਵੈਸੇ ਵਧੀਆ ਸੀਮਰ ਤੇ ਲੱਗੇ ਬਣੀ ਹੋਊਗੀ ਜੀ, ਬੰਦੇ ਵਧੀਆ ਚੰਗੇ ਬੰਦਿਆਂ ਤੋਂ ਲਈ, ਉਹਨਾਂ ਨੇ ਬਾਹਰ ਜਾਣਾ ਸੀ ਜੀ ਉਹਨੇ।
ਠੀਕ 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 ਆ, ਬਾਈਆਂ ਦਾ ਦੋਸਤੋ ਬਾਹਰ ਜਾਣਾ ਸੀ, ਚੰਗੇ ਬੰਦਿਆਂ ਤੋਂ ਆਈ ਆ।
ਹਾਂਜੀ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ। ਬਾਕੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਸਤਾਰਾਂ ਅਠਾਰਾਂ ਲੀਟਰ ਐਤਕੀ ਸੂਏ ਨੇ ਦੂਜੇ ਸੂਏ ਦੁੱਧ ਪਾਉਣਾ, ਪਹਿਲੇ ਸੂਏ ਸੋਲਾਂ ਲੀਟਰ ਬਾਈਆਂ ਦਾ ਕੱਢਿਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ।
ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਫੈਕਸ ਜਾਂ ਹਵਾਨਾ ਤੇ ਥਣ ਕਰਮ ਵਾਲੀ ਨੂੰ ਦੋਸਤੋ ਬਹੁਤ ਸੋਹਣਾ ਲੱਗਿਆ, ਕੱਦ ਕੋਟ ਸੋਹਣਾ ਦੋਸਤੋ। ਥੋੜਾ ਜਿਹਾ ਨਾ ਤੁਰਨ ਦੇ ਵਿੱਚ ਕਾਹਲ ਕਰਦੀ ਹੈ। ਵੈਸੇ ਦੋਸਤੋ ਜੇ ਆਪਾਂ ਖੜੀ ਦੇ ਹੱਥ ਹੁੱਥ ਮਾਰਦੇ ਆ ਨਾ, ਬਿਲਕੁਲ ਠੰਡੀ ਸੀਲ ਆ। ਕਈ ਪਸ਼ੂਆਂ ਦੀ ਦੋਸਤੋ ਆਦਤ ਹੁੰਦੀ ਆ ਤੁਰਨ ਦੇ ਵਿੱਚ ਕਾਹਲ ਕਰਦਾ।
ਤੁਰਨ ਚ ਕਾਹਲੀ ਕਰਦੀ ਹੈ ਜੀ।
ਠੀਕ ਆ, ਤੇ ਰੇਟ ਕੀ ਕਰ ਦਿਆਂਗੇ ਵੀਰ?
ਇਹ ਜੀ ਪਝੱਤਰ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ ਜੀ।
ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ, ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਨਤਾਨ ਇੱਥੇ ਆਇਆਂ ਦਾ ਹੋ ਜਾਣਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ।
ਆਹ ਲੈ ਲੇਵਾ ਲੂਵਾ ਜੀ, ਬਹੁਤ ਚੰਗੀ ਵੈੜ ਨੇ ਤਿਆਰ ਹੋਣਾ ਜੀ।
ਵਾਕਈ ਦੋਸਤੋ ਢਿੱਲ ਵੇਖ ਸਕਦੇ ਆ, ਸੱਤ ਅੱਠ ਦਿਨ ਦੋਸਤੋ ਆਰਾਮ ਨਾਲ ਇਹਨੇ ਲੈ ਵੀ ਜਾਣੇ ਆ। ਬਾਕੀ ਚਾਰੇ ਥਣਾਂ ਦਾ ਸੇਮ ਸਾਈਜ਼ ਆ, ਕੱਦ ਕਾਠ ਸੋਹਣਾ, ਕਿਉਂ ਗਰਮੀ ਦੇ ਵਿੱਚ ਸੋਹਣਾ ਦੁੱਧ ਪਿਆਊ ਇਹਨਾਂ ਦੀ। ਦੋਸਤੋ ਜੇ ਫੈਟ ਦੀ ਗੱਲ ਕਰ ਲਈ ਨਾ, ਫੈਟ ਵੀ ਚੰਗੀ ਆਉਂਦੀ ਆ ਮੱਝਾਂ ਦੇ ਬਰੋਬਰ ਹੀ ਦੋਸਤੋ ਇਹਨਾਂ ਦਾ।
ਸੱਤ ਤਿੰਨ ਫੈਟ ਆਉਂਦੀ ਹੈ ਬਈ ਇਹਦੀ।
ਠੀਕ ਆ, ਸੱਤ ਤਿੰਨ ਦੋਸਤੋ ਬਾਈ ਦਾ ਫੈਟ ਆਉਂਦੀ ਆ ਤੇ ਫੈਟ ਫੂਟ ਚੰਗੀ ਆ ਜਾਂਦੀ ਹੈ, ਕਿਉਂਕਿ ਮੱਝਾਂ ਵਰਗਾ ਹੀ ਦੁੱਧ ਹੁੰਦਾ।
ਹਾਂਜੀ ਹਾਂਜੀ।
ਤੇ ਨੰਬਰ ਵੀਰ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।